ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਗੁਰਮੁਖ ਪਿਆਰਿਓ, ਇਹ ਜੋ ਹੁਣ ਕਲਯੁਗ ਦਾ ਸਮਾਂ ਚੱਲ ਰਿਹਾ ਹੈ, ਇਸ ਸਮੇਂ ਦੇ ਵਿੱਚ ਜਿੰਨੇ ਜੀਵ ਨੇ ਜ਼ਿਆਦਾਤਰ ਆਪਣੀ ਅਕਲ ਤੋਂ ਕੰਮ ਲੈ ਰਹੇ ਨੇ। ਸੱਚੇ ਪਾਤਸ਼ਾਹ ਨੇ ਸਾਨੂੰ ਗੁਰਬਾਣੀ ਵਿੱਚ ਸਮਝਾਉਣਾ ਕੀਤਾ ਹੈ, ਜੀ ਜੰਤ ਸਭ ਪਾਛੇ ਕਰਿਆ ਪ੍ਰਿਥਮੈ ਰਿਜਕ ਸੰਬਾਹਾ ਹੈ। ਜਿੰਨੇ ਵੀ ਜੀਵ ਸੱਚੇ ਪਾਤਸ਼ਾਹ ਇਸ ਸੰਸਾਰ 'ਤੇ ਭੇਜਦਾ ਹੈ, ਜਨਮ ਲੈਂਦੇ ਨੇ, ਉਹਨਾਂ ਜਨਮ ਤੋਂ ਲੈ ਕੇ ਮਰਨ ਤੱਕ ਦਾ ਪ੍ਰਸ਼ਾਦਾ ਸੱਚੇ ਪਾਤਸ਼ਾਹ ਪਹਿਲਾਂ ਹੀ ਭੇਜ ਦਿੰਦੇ ਨੇ। ਇਹ ਹੁਣ ਤਾਂ ਹੀ ਪਤਾ ਲੱਗੂ ਜੇ ਕੋਈ ਬਾਣੀ ਪੜ੍ਹੂਗਾ, ਵਿਚਾਰੂਗਾ, ਗੁਰਦੁਆਰੇ ਜਾਊਗਾ, ਮੰਦਰ ਮਸਜਿਦ ਵਿੱਚ ਜਾਊਗਾ। ਗੁਰਦੁਆਰੇ ਮੰਦਰ ਮਸਜਿਦਾਂ ਵਿੱਚ ਤਾਂ ਸਾਡੇ ਬੱਚੇ ਨਹੀਂ ਜਾਂਦੇ, ਬਹੁਤ ਘੱਟ ਜਾਂਦੇ ਨੇ ਸੰਸਾਰ ਦੇ। ਕੋਈ ਵੱਡਿਆਂ ਭਾਗਾਂ ਵਾਲਾ ਜਿਹੜਾ ਜੀਵ ਸਾਰਾ ਪਰਿਵਾਰ ਗੁਰਦੁਆਰੇ ਮੰਦਰ ਮਸਜਿਦ ਵਿੱਚ ਜਾ ਕੇ ਗੱਲਾਂ ਸਿੱਖਦਾ ਹੈ। ਸਾਨੂੰ ਗਿਆਨ ਹੀ ਨਹੀਂ ਹੈ ਵੀ ਅਸੀਂ ਪਰਮਾਤਮਾ ਦੇ ਬੱਚੇ ਹਾਂ, ਪਰਮਾਤਮਾ ਨੇ ਇੱਥੇ ਭੇਜਿਆ ਸਾਨੂੰ ਸੰਸਾਰ 'ਤੇ ਆਪਣੇ ਤੋਂ ਵਿਛੋੜ ਕੇ, ਅਤੇ ਨਾਲ ਫਿਰ ਸਾਨੂੰ ਕਿਹਾ ਵੀ ਮੈਨੂੰ ਲੱਭੋ। ਵਿਛੋੜਿਆ ਵੀ ਆਪ ਹੈ। ਇੱਕ ਖੇਲ ਬਣਾਇਆ ਸੱਚੇ ਪਾਤਸ਼ਾਹ ਨੇ, ਆਵਨ ਜਾਨ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਹੁਣ ਬੱਚੇ ਜਿਹੜੇ ਸਾਡੇ ਨੇ ਉਹ ਧਰਮ ਤੋਂ ਕਾਫੀ ਦੂਰ ਚਲੇ ਗਏ। ਜਦੋਂ ਜੀਵ ਧਰਮ ਤੋਂ ਦੂਰ ਚਲੇ ਜਾਂਦਾ ਹੈ, ਉਹ ਫਿਰ ਤਮੋਗੁਣੀ ਹੋ ਜਾਂਦਾ ਹੈ। ਮਾਤਾ ਪਿਤਾ ਦਾ ਸਤਿਕਾਰ ਕਰਨਾ, ਮਾਤਾ ਪਿਤਾ ਲਈ ਜ਼ਿੰਮੇਵਾਰੀ ਦਿਮਾਗ 'ਚ ਨਹੀਂ ਰਹਿੰਦੀ, ਆਪੋ ਧਾਪੀ ਸੰਸਾਰ ਵਿੱਚ ਪੈ ਜਾਂਦੀ ਹੈ। ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ, ਚਾਰ ਯੁੱਗ ਹੋ ਗਏ ਸਾਨੂੰ ਪਰਮਾਤਮਾ ਤੋਂ ਵਿਛੜਨ ਨੂੰ, ਅਜੇ ਤੱਕ ਅਸੀਂ ਪਰਮਾਤਮਾ ਕੋਲ ਨਹੀਂ ਗਏ, ਮਿਲੇ ਨਹੀਂ ਹੈਗੇ। ਅਤੇ ਕਲਯੁੱਗ ਦੇ ਵਿੱਚ ਸਾਡੀ ਇੰਨੀ ਮਾੜੀ ਹਾਲਤ ਹੋ ਗਈ, ਸਾਨੂੰ ਆਪੋ ਧਾਪੀ ਪੈ ਗਈ। ਹਰੇਕ ਜੀਵ ਇਹ ਕਹਿੰਦਾ ਵੀ ਮੇਰਾ ਕੰਮ ਲੋਟ ਆਉਣਾ ਚਾਹੀਦਾ, ਮੇਰਾ ਸੁੱਖ ਮਿਲਣਾ ਚਾਹੀਦਾ, ਮੈਨੂੰ ਮੇਰਾ ਜੀਵਨ ਵਧੀਆ ਹੋਣਾ ਚਾਹੀਦਾ, ਹੋਰ ਭਾਵੇਂ ਕੋਈ ਮਤਲਬ ਨਹੀਂ, ਕੋਈ ਸੰਗੀ ਸਾਥੀ ਲਾਚਾਰ ਹੋਵੇ, ਮਾਤਾ ਪਿਤਾ ਹੋਵੇ, ਭੈਣ ਭਰਾ, ਇਹਨਾਂ ਦਾ ਕੋਈ ਮਤਲਬ ਨਹੀਂ, ਕੋਈ ਇਹਨਾਂ ਦੀ ਅਹਿਮੀਅਤ ਨਹੀਂ। ਕਲਯੁੱਗ ਦੇ ਵਿੱਚ ਜ਼ਿਆਦਾਤਰ ਰਹਿ ਗਈ। ਪੁੱਤ ਨੇ ਮਾਤਾ ਪਿਤਾ ਦੀ ਸੇਵਾ ਕਰਨੀ ਹੁੰਦੀ ਹੈ, ਮਾਤਾ ਪਿਤਾ ਦੀ ਆਗਿਆ ਕਰਨੀ ਹੁੰਦੀ, ਨੂੰਹ ਨੇ ਆਪਣੇ ਆ ਕੇ ਮਾਤਾ ਪਿਤਾ ਵਾਂਗ ਆਪਣੇ ਸੱਸ ਸਹੁਰੇ ਨੂੰ ਸਮਝਣਾ ਹੈ। ਅਤੇ ਉਹ ਵੀ ਜ਼ਿਆਦਾਤਰ ਕੀ ਹੋਇਆ ਹੋਇਆ ਕਿ ਉਹ ਵੀ ਆਪਣੇ ਸੱਸ ਸਹੁਰਾ ਮਤਲਬ ਵੀ ਮੇਰਾ ਪਿਓ ਨਹੀਂ, ਮੇਰੀ ਮਾਤਾ ਨਹੀਂ, ਇਹ ਤਾਂ ਦੂਸਰੇ ਨੇ। ਕਈ ਤਾਂ ਮੁੰਡੇ ਵੀ ਮਗਰ ਲੱਗ ਜਾਂਦੇ ਆ ਵੀ ਮੇਰੀ ਘਰ ਵਾਲੀ ਮੇਰੀ ਪਤਨੀ ਹੈ, ਜਿਵੇਂ ਕਹਿੰਦੀ ਠੀਕ ਹੈ।
ਇਹ ਕਦੋਂ ਹੁੰਦਾ? ਜਦੋਂ ਅਸੀਂ ਧਰਮ ਨੂੰ ਭੁੱਲ ਜਾਂਦੇ ਹਾਂ। ਧਰਮ ਸਾਨੂੰ ਤਾਂ ਪਤਾ ਲੱਗਣਾ ਜੇ ਅਸੀਂ ਗ੍ਰੰਥ ਪੜ੍ਹਾਂਗੇ, ਸੁਣਾਂਗੇ, ਸਮਝਾਂਗੇ। ਜੇ ਸਾਡੇ ਜੀ ਜੇਕਰ ਜੀਵਨ ਦੇ ਵਿੱਚ ਸਿਰਫ ਮਾਇਆ 'ਤੇ ਧਿਆਨ ਹੈ, ਮਾਇਆ ਇਕੱਠੀ ਕਰ ਲਓ, ਜੀਵਨ ਸੁਖੀ ਰਹੇਗਾ। ਮਹਾਰਾਜ ਨੇ ਗੁਰਬਾਣੀ ਵਿੱਚ ਸਮਝਾਉਣਾ ਕੀਤਾ, ਸੁਖ ਨਾਹੀ ਬਹੁਤੇ ਧਨ ਖਾਟੇ, ਸੁਖ ਨਾਹੀ ਪੇਖੇ ਨਰਿਤ ਨਾਟੇ, ਸੁਖ ਨਾਹੀ ਬਹੁਤ ਦੇਸ਼ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਏ। ਬਾਹਲਾ ਧਨ ਇਕੱਠਾ ਕਰਕੇ ਸੁੱਖ ਨਹੀਂ ਮਿਲਦਾ ਗੁਰਮੁਖ ਪਿਆਰਿਓ। ਜੇ ਸੁੱਖ ਹੁੰਦਾ ਕੌਰੂ ਬਾਦਸ਼ਾਹ ਨਾਲ ਫਿਰ ਹੁੰਦਾ, ਸਿਕੰਦਰੇ ਸਭ ਰੋ ਕੇ ਗਏ, ਜਿਨ੍ਹਾਂ ਨੇ ਧਨ ਇਕੱਠਾ ਕਰਿਆ ਉਹਦੇ ਵਿੱਚ ਸੁੱਖ ਲੱਭਣ ਦੀ ਕੋਸ਼ਿਸ਼ ਕੀਤੀ ਆ, ਰੋਂਦੇ ਗਏ ਨੇ। ਸੁੱਖ ਨਾਹੀ ਪੇਖੇ ਨਰਿਤ ਨਾਟੇ, ਨਾਚ ਗਾਣੇ ਦੇਖ ਕੇ ਵੀ ਨਹੀਂ ਸੁੱਖ ਮਿਲਦਾ। ਮਹਾਰਾਜ ਕਹਿੰਦੇ ਵੀ ਗਾਣੇ ਸੁਣ ਲੈ, ਨਾਚ ਗਾਣੇ, ਪਤਾ ਨਹੀਂ ਮਹਾਰਾਜ ਕਹਿੰਦੇ ਨਹੀਂ ਮਿਲਦਾ। ਸੁੱਖ ਨਾਹੀ ਬਹੁਤ ਦੇਸ਼ ਕਮਾਏ, ਬਾਹਰਲੇ ਮੁਲਕਾਂ ਨੂੰ ਚਲੇ ਜਾਓ, ਮਰ ਗਏ, ਕੋਈ ਸੁੱਖ ਨਹੀਂ ਹੈ। ਸਰਬ ਸੁਖਾ ਹਰ ਹਰ ਗੁਣ ਗਾਏ, ਜਿੱਦਣ ਤੈਨੂੰ ਕਿਤੇ ਸੁੱਖ ਮਿਲਿਆ ਤੇ ਤੈਨੂੰ ਬੰਦਗੀ ਕਰਕੇ ਨਾਮ ਜਪ ਕੇ ਮਿਲੇਗਾ। ਹੁਣ ਇਹ ਜੀਵ ਨੂੰ ਸਮਝ ਆਉਣੀ ਚਾਹੀਦੀ ਹੈ। ਹੁਣ ਜੀਵ ਨੂੰ ਇੱਥੇ ਕਲਯੁੱਗ ਦੇ ਵਿੱਚ ਇਹ ਸਮਝ ਹੈ ਬਈ ਮਾਇਆ ਇਕੱਠੀ ਕਰ ਲਓ, ਆਪਣਾ ਲੋਟ ਕਰ ਲਓ ਕੰਮ, ਫਟਾਫਟ ਮਾਇਆ ਦੇ ਢੇਰ ਲਾ ਲਓ, ਫਿਰ ਅਸੀਂ ਸੁਖੀ ਰਹਾਂਗੇ। ਅਗਿਆਨਤਾ ਵਿੱਚੋਂ ਜੀਵ ਚੱਲ ਰਹੇ ਨੇ। ਜਿਹੜੇ ਮਾਤਾ ਪਿਤਾ ਨੇ ਤੁਹਾਨੂੰ ਪਾਲ ਕੇ ਵੱਡਾ ਕੀਤਾ ਹੈ, ਤੁਹਾਡੇ ਲਈ ਦੁੱਖ ਝੱਲੇ ਨੇ, ਉਹ ਮਾਤਾ ਪਿਤਾ ਦੋ ਤਰ੍ਹਾਂ ਦੇ ਮਾਤਾ ਪਿਤਾ। ਇੱਕ ਤਾਂ ਮਾਤਾ ਪਿਤਾ ਹੁੰਦਾ ਬੇਫਿਕਰ, ਕੋਈ ਜਿਵੇਂ ਮਰਜ਼ੀ ਰਹੇ, ਤੁਸੀਂ ਸ਼ਰਾਬੀ ਕਬਾਬੀ ਹੁੰਦੇ, ਕਈ ਬੇਫਿਕਰ ਹੁੰਦੇ ਆ, ਮ ਬੱਚੇ ਜਿਵੇਂ ਮਰਜ਼ੀ ਪੜ੍ਹਨ ਨਾ ਪੜ੍ਹਨ, ਉਹਨਾਂ ਦਾ ਕੋਈ ਮਤਲਬ ਨਹੀਂ ਹੁੰਦਾ। ਕਈ ਵਿਚਾਰੇ ਰੋਲ ਰਲ ਕੇ ਬੱਚੇ ਪਲ ਪਲ ਜਾਂਦੇ, ਮਾਤਾ ਪਿਤਾ ਧਿਆਨ ਨਹੀਂ ਦਿੰਦੇ। ਜਿਹੜੇ ਮਾਤਾ ਪਿਤਾ ਚਿੰਤਾ ਵਾਲੇ ਹੁੰਦੇ, ਦੋ ਤਰ੍ਹਾਂ, ਇੱਕ ਚਿੰਤਾ, ਦੂਸਰੇ ਵਿੱਚ ਚਿੰਤਾ ਵੀ ਮੇਰੇ ਬੱਚੇ ਨੂੰ ਮੈਂ ਕੁਛ ਬਣਾਉਣਾ ਹੈ, ਮੈਂ ਬੱਚਿਆਂ ਨੂੰ ਅੱਗੇ ਵਧਾਉਣਾ ਹੈਗਾ। ਕਰਨਾ ਤਾਂ ਰੱਬ ਨੇ ਆ ਸੱਚੇ ਪਾਤਸ਼ਾਹ ਕਹਿੰਦੇ ਸਭ ਨੇ ਛਾਲਾਂ ਮਾਰੀਆਂ ਕਰਤਾ ਕਰੇ। ਮਾਤਾ ਪਿਤਾ ਸੋਚਦਾ ਵੀ ਮੈਂ ਵਧੀਆ ਬੱਚੇ ਨੂੰ ਬਣਾਵਾਂ, ਵਧੀਆ ਅੱਗੇ ਵਧਾਵਾਂ। ਐਸੇ ਮਾਤਾ ਪਿਤਾ ਦੀ ਜੇਕਰ ਅਸੀਂ ਸੇਵਾ ਨਹੀਂ ਕਰਦੇ, ਐਸੇ ਪਿਤਾ ਮਾਤਾ ਪਿਤਾ ਦਾ ਅਸੀਂ ਨਿਰਾਦਰ ਕਰਦੇ ਹਾਂ, ਅਤੇ ਫਿਰ ਸਮਝ ਲਓ ਵੀ ਰੱਬ ਦੇ ਘਰ ਵਿੱਚ ਇਹ ਮਨਜ਼ੂਰ ਨਹੀਂ ਹੁੰਦਾ। ਸੋ ਗੁਰਮੁਖ ਪਿਆਰਿਓ, ਜੇਕਰ ਸਾਨੂੰ ਮਾਤਾ ਪਿਤਾ ਦਾ ਕੋਈ ਸਹੂਲਤ ਦਾ ਧਿਆਨ ਨਹੀਂ ਹੈ ਵੀ ਮਾਤਾ ਪਿਤਾ ਨੇ ਸਾਨੂੰ ਜੰਮਿਆ, ਸਾਡੇ ਲਈ ਇੰਨਾ ਖਰਚਾ ਕੀਤਾ, ਇੰਨਾ ਸਾਨੂੰ ਭੱਜ ਨੱਠ ਕੀਤੀ ਹੈ, ਅਤੇ ਉਹਨਾਂ ਨੂੰ ਵੀ ਯਾਰ ਸੁੱਖ ਚਾਹੀਦਾ ਹੈ। ਇਹ ਤਾਂ ਸਮਝ ਆਏਗੀ ਜੇ ਅਸੀਂ ਧਾਰਮਿਕ ਗ੍ਰੰਥਾਂ ਨੂੰ ਵਾਚਾਂਗੇ, ਪੜ੍ਹਾਂਗੇ, ਗੁਰਦੁਆਰੇ ਮੰਦਰ ਜਾ ਕੇ। ਕੋਈ ਗੁਰਦੁਆਰੇ ਗੇੜਾ ਮਾਰਨ ਦਾ, ਮੰਦਰ ਵਿੱਚ ਗੇੜਾ ਮਾਰਨ ਨਾਲ ਥੋੜ੍ਹਾ ਮਿਲਦਾ। ਜੇ ਕੁਛ ਸਿੱਖਾਂਗੇ ਸਾਡੇ ਜੀਵਨ ਵਿੱਚ ਕੋਈ ਤਬਦੀਲੀ ਆਏਗੀ। ਜੋ ਗ੍ਰੰਥਾਂ ਵਿੱਚ ਲਿਖਿਆ, ਜੋ ਗੁਰਦੁਆਰੇ ਵਿੱਚ, ਮੰਦਰ, ਮਸਜਿਦ ਵਿੱਚ ਸਮਝਾਇਆ ਜਾਂਦਾ, ਉਹਨੂੰ ਅਸੀਂ ਸਿੱਖਣਾ, ਜੀਵਨ ਵਿੱਚ ਢਲਣਾ, ਜੀਵਨ ਤਾਂ ਹੀ ਬਦਲੇਗਾ।
ਕਈਆਂ ਦੇ ਵੀਹ ਵੀਹ ਪੱਚੀ ਪੱਚੀ ਸਾਲ ਹੋ ਗਏ ਗੁਰਦੁਆਰੇ ਮੰਦਰ ਮਸਜਿਦ ਜਾਂਦੇ ਨੂੰ, ਉੱਕਣੇ ਦਾ ਜੀਵਨ ਉਸ ਤਰ੍ਹਾਂ ਵਿਗੜਿਆ ਜ਼ਰੂਰ ਹੈ। ਮਹਾਰਾਜ ਕਹਿੰਦੇ ਚੁਗਲੀਆਂ ਨਿੰਦਿਆ ਦੁਬਿਧਾ ਹੋਰ ਵੱਧ ਗਈਆਂ, ਕਿਉਂਕਿ ਉੱਥੇ ਸੁਣਿਆ ਹੀ ਨਹੀਂ ਧਿਆਨ ਨਾਲ ਜਾ ਕੇ ਕੁਛ। ਜੇ ਅਸੀਂ ਗੁਰਦੁਆਰੇ ਮੰਦਰ ਵਿੱਚ ਜਾ ਕੇ ਧਿਆਨ ਨਾਲ ਸੁਣਾਂਗੇ, ਸਾਡਾ ਜੀਵਨ ਬਦਲੇਗਾ, ਸਾਨੂੰ ਪਤਾ ਲੱਗ ਜੂਗਾ ਬਈ ਮੈਂ ਆਪਣੇ ਆਪ ਜ਼ਿਆਦਾ ਉਪਰਾਲੇ ਨਾ ਕਰਾਂ, ਜੋ ਕਰਨਾ ਪਰਮਾਤਮਾ ਨੇ ਕਰਨਾ। ਕਹਿੰਦੇ ਕਰੇ ਕਰਾਵੇ ਆਪੇ ਆਪ ਮਾਨਸ। ਸਾਡਾ ਫਰਜ਼ ਹੈ ਜਿਹੜਾ ਉਹ ਅਸੀਂ ਨਿਭਾਈਏ। ਸਾਡੇ ਮਾਤਾ ਪਿਤਾ ਲਈ ਫਰਜ਼ ਨੇ, ਸਾਡੇ ਭੈਣ ਭਰਾਵਾਂ ਲਈ ਫਰਜ਼ ਨੇ, ਸਾਡੇ ਰਿਸ਼ਤੇਦਾਰਾਂ ਲਈ ਫਰਜ਼ ਨੇ। ਉਹ ਫਰਜ਼ ਮੈਂ ਆਪਣੇ ਨਿਭਾਵਾਂ। ਮੇਰੇ ਮਾਤਾ ਪਿਤਾ ਨੇ ਮੈਨੂੰ ਜਨਮ ਦਿੱਤਾ, ਮੈਨੂੰ ਪੜ੍ਹਾਇਆ ਲਿਖਾਇਆ, ਮੈਨੂੰ ਹਰ ਇੱਕ ਜਗ੍ਹਾ 'ਤੇ ਉਹਨਾਂ ਨੇ ਪਹੁੰਚਾਇਆ, ਅਤੇ ਉਹਨਾਂ ਦੀ ਮੈਂ ਸੇਵਾ ਕਰਾਂ। ਉਹਨਾਂ ਨੂੰ ਪੁੱਛਾਂ, ਭਾਈ ਤੁਹਾਨੂੰ ਕੋਈ ਸਹੂਲਤ ਦੀ ਲੋੜ ਤਾਂ ਨਹੀਂ ਹੈ, ਤੁਹਾਨੂੰ ਕੁਛ ਪ੍ਰੋਬਲਮ ਤਾਂ ਨਹੀਂ ਹੈ। ਜੇ ਮਾਤਾ ਪਿਤਾ ਕਈ ਵਾਰੀ ਮੈਂ ਦੇਖ ਬੱਚਿਆਂ ਨੂੰ ਦੱਸ ਵੀ ਦਿੰਦੇ ਵੀ ਭਾਈ ਸਾਨੂੰ ਆਹ ਪ੍ਰੋਬਲਮ ਦੂਰ ਕਰੋ, ਸਾਨੂੰ ਆਹ ਦਿਓ, ਉਹ ਤਾਂ ਵੀ ਨਹੀਂ ਬੱਚੇ ਧਿਆਨ ਦਿੰਦੇ। ਇਹਦਾ ਕਾਰਨ ਕਿ ਵੀ ਧਰਮ ਤੋਂ ਦੂਰ ਚਲੇ ਗਏ। ਜਦੋਂ ਧਰਮ ਨੂੰ ਫੜਨਗੇ, ਧਰਮ ਨੂੰ ਧਿਆਨ ਨਾਲ ਸਮਝਣਗੇ, ਧਰਮ ਦਾ ਮਤਲਬ ਕੀ ਹੁੰਦਾ? ਪਵਿੱਤਰ ਜੀਵਨ, ਰੱਬ ਵਰਗਾ ਜੀਵਨ। ਪ੍ਰਭ ਮੇਰਾ ਸਦ ਨਿਰਮਲਾ, ਮਨ ਨਿਰਮਲ ਪਾਇਆ ਜਾਏ। ਰੱਬ ਵਰਗਾ ਜੀਵਨ, ਪਵਿੱਤਰ ਜੀਵਨ, ਇਹਨੂੰ ਹੀ ਧਰਮ ਕਹਿੰਦੇ। ਬੰਦੇ ਦਾ ਜੀਵਨ ਪਵਿੱਤਰ ਹੋਵੇ, ਜੀਵਨ ਵਿੱਚ ਖੋਟ ਨਾ ਹੋਵੇ, ਜੀਵਨ ਵਿੱਚ ਚਲਾਕੀਆਂ ਚੁਸਤੀਆਂ ਨਾ ਹੋਣ, ਇਹ ਧਰਮੀ ਜੀਵਨ ਹੈ। ਸੋ ਗੁਰਮੁਖ ਪਿਆਰੇ, ਜਦੋਂ ਅਸੀਂ ਧਰਮ ਵਾਲਾ ਜੀਵਨ ਜਿਊਣਾ ਸ਼ੁਰੂ ਕਰਦੇ ਨਾ, ਫਿਰ ਸਾਨੂੰ ਸਾਰਾ ਕੁਛ ਸਮਝ ਆ ਜਾਂਦੇ ਵੀ ਜਿੱਥੇ ਮੇਰਾ ਫਰਜ਼ ਬਣਦਾ, ਮੇਰਾ ਫਰਜ਼ ਉਹ ਆਪਾਂ ਨਿਭਾਉਣਾ। ਜੇ ਮੇਰਾ ਕਿਤੇ ਅਧਿਕਾਰ ਬਣਦਾ, ਉਹ ਭਾਵੇਂ ਕੰਮ ਵੀ ਰਹਿ ਜਾਵੇ, ਕੋਈ ਗੱਲ ਨਹੀਂ, ਘੱਟ ਵੱਧ ਰਹਿ ਜਾਵੇ, ਲੇਕਿਨ ਮੇਰੇ ਫਰਜ਼ ਵਿੱਚ ਨਾ ਕਿਤੇ ਕਮੀ ਰਹਿ ਜਾਵੇ। ਜਿੱਥੇ ਮੈਂ ਫਰਜ਼ ਆ ਮੇਰਾ, ਮੈਂ ਸਬਰੇ ਉਹ ਫਰਜ਼ ਨਿਭਾਉਣੇ, ਮੈਂ ਜ਼ਿੰਮੇਵਾਰੀਆਂ ਨਿਭਾਉਣੀਆਂ। ਇਹ ਨਹੀਂ ਹੈ ਵੀ ਮੈਂ ਆਪਣੇ ਲੋਟ ਉੱਲੂ ਸਿੱਧਾ ਕਰਦਾ ਫਿਰੀ ਜਾਵਾਂ ਸੰਸਾਰ ਵਿੱਚ, ਫਿਰ ਅਧਰਮੀ ਆ ਉਹ, ਧਰਮ ਨਹੀਂ ਹੈ। ਜਿੰਨਾ ਮਰਜ਼ੀ ਗੁਰਦੁਆਰੇ ਮੰਦਰ ਮਸਜਿਦ ਵਿੱਚ ਜਾਈ ਜਾਓ, ਜੇਕਰ ਸਾਡੇ ਅਸੀਂ ਧਰਮ ਨੂੰ ਨਹੀਂ ਸਮਝਿਆ, ਧਰਮ ਦਾ ਪੱਲਾ ਨਹੀਂ ਫੜਿਆ, ਜੀਵਨ ਵਿੱਚ ਪਵਿੱਤਰਤਾ, ਜੀਵਨ ਵਿੱਚ ਜ਼ਿੰਮੇਵਾਰੀਆਂ ਨਿਭਾਉਣ ਦੀ ਅਕਲ ਨਹੀਂ ਆਈ, ਅਤੇ ਮਹਾਰਾਜ ਕਹਿੰਦੇ ਜਾਈ ਜਾਓ ਗੁਰਦੁਆਰੇ, ਜਿੰਨਾ ਮਰਜ਼ੀ ਗੇੜੇ ਕੱਢੀ ਜਾਓ, ਕੋਈ ਫਰਕ ਨਹੀਂ ਪੈਂਦਾ। ਜੀਵਨ ਦੇ ਵਿੱਚ ਸਾਨੂੰ ਇੱਕ ਦੂਸਰੇ ਪ੍ਰਤੀ ਫਰਜ਼ ਪਤਾ ਲੱਗ ਜਾਣਾ। ਇਹ ਨਹੀਂ ਵੀ ਮੇਰਾ ਕੰਮ ਲੋਟ ਆਉਣਾ ਚਾਹੀਦਾ, ਬਾਕੀ ਕੋਈ ਮਤਲਬ ਨਹੀਂ, ਆਪਾਂ ਨੇ ਕੀ ਲੈਣਾ। ਇਹਨੂੰ ਕਲਯੁਗ ਕਲਯੁਗੀ ਜੀਵ ਕਹਿੰਦੇ ਆ, ਅਧਰਮੀ ਜੀਵ ਕਹਿੰਦੇ ਆ, ਮੂਰਖ ਸਾਕਤ ਮਨਮੁਖ ਕਹਤੇ ਆ। ਜਦੋਂ ਜੀਵਨ ਦੇ ਲਈ ਦੂਸਰਿਆਂ ਪ੍ਰਤੀ ਹਮਦਰਦੀ, ਦੂਸਰਿਆਂ ਪ੍ਰਤੀ ਫਰਜ਼ ਕੀ ਬਣਦੇ ਸਮਝ ਆ ਗਿਆ, ਦੂਸਰਿਆਂ ਪ੍ਰਤੀ ਤੜਫ ਪੈਦਾ ਹੋ ਗਈ, ਦੂਸਰਿਆਂ ਪ੍ਰਤੀ ਅੰਦਰੋਂ ਪਿਆਰ ਪੈਦਾ ਹੋ ਗਿਆ, ਇਹ ਫਿਰ ਧਰਮੀ ਜੀਵਨ ਹੈ।
ਧਰਮ ਕੋਈ ਨਾਂ ਥੋੜ੍ਹਾ ਹੈ ਵੀ ਜਾਂ ਧਰਮ ਕੋਈ ਪਹਿਰਾਵਾ ਪਾ ਲਿਆ, ਹਿੰਦੂ ਧਰਮ, ਮੁਸਲਮਾਨ, ਈਸਾਈ, ਸਿੱਖ ਧਰਮ। ਧਰਮ ਤਾਂ ਭਾਈ ਜੀਵਨ ਦੇ ਵਿੱਚ ਪਵਿੱਤਰਤਾ ਆ ਗਈ, ਜੀਵਨ ਵਿੱਚ ਨਿਰਮਲਤਾ ਆ ਗਈ, ਜੀਵਨ ਆਪ ਵਿੱਚ ਵਿਵੇਕ ਬੁੱਧੀ ਆ ਗਈ, ਜੀਵਨ ਵਿੱਚ ਗਿਆਨਵਾਨ ਹੋ ਗਿਆ, ਚੰਗੇ ਮਾੜੇ ਦੀ ਪਰਖ ਸਮਝ ਵੀ ਚੰਗਾ ਕੀ ਆ, ਮਾੜਾ ਕੀ ਹੈ, ਅਸੀਂ ਜੀਵਨ ਵਿੱਚ ਕੀ ਚੰਗਾ ਕਰਨਾ, ਕੀ ਮਾੜਾ, ਇਹ ਸਮਝ ਆ ਗਈ, ਇਹਨੂੰ ਧਰਮ ਕਹਿੰਦੇ ਆ। ਮਾੜਾ ਕੀ ਆ, ਚੰਗਾ ਕੀ ਆ, ਦੇਖ ਕੇ ਕਰਨਾ, ਚੰਗਾ ਚੰਗਾ ਕਿਹੜਾ, ਮਾੜਾ ਕਿਹੜਾ, ਜਿਹੜਾ ਮਾੜਾ ਛੱਡ ਦੇਣਾ, ਚੰਗਾ ਕਰਨਾ, ਇਹਨੂੰ ਧਰਮੀ ਕਹਿੰਦੇ ਆ। ਸਿਰਫ ਆਪਣੇ ਸਵਾਰਥ ਲਈ, ਆਪਣੇ ਸੁੱਖ ਲਈ, ਆਪਣੇ ਆਨੰਦ ਲਈ ਜੋ ਮਰਜ਼ੀ ਕਰੀ ਜਾਓ, ਇਹ ਅਧਰਮੀ ਹੈ ਜੀਵ, ਅਧਰਮੀ ਹੈ। ਧਰਮ ਇੱਕ ਚੇਂਜ ਹੈ ਭਾਈ ਤੁਹਾਡੇ ਜੀਵਨ ਦੇ ਵਿੱਚ, ਇੱਕ ਮੂਰਖ ਤੋਂ ਇੱਕ ਸਿਆਣਾ ਬੰਦਾ ਬਣ ਜਾਣਾ, ਧਰਮੀ ਬੰਦਾ ਬਣ ਜਾਣਾ, ਅਧਰਮੀ ਤੋਂ ਧਰਮੀ ਬਣ ਜਾਣਾ ਹੈ। ਇਹ ਗੁਰਦੁਆਰੇ, ਮੰਦਰ, ਮਸਜਿਦ ਵਿੱਚ ਜਾ ਕੇ ਹੋਣਾ ਚਾਹੀਦਾ ਹੈ। ਜੇ ਨਹੀਂ ਹੋਇਆ, ਮਹਾਰਾਜ ਕਹਿੰਦੇ ਫਿਰ ਤਾਂ ਤੁਸੀਂ ਗੇੜੇ ਹੀ ਮਾਰਦੇ ਹੋ, ਜਿੰਨੇ ਮਰਜ਼ੀ ਮਰ ਜਾਓ, ਸਾਰੀ ਜ਼ਿੰਦਗੀ ਮਰ ਜਾਓ ਗੇੜੇ, ਉੱਥੇ ਕੀ ਫਾਇਦਾ। ਜੀਵਨ ਵਿੱਚ ਧਰਮ ਆ ਗਿਆ, ਜੀਵਨ ਵਿੱਚ ਪਵਿੱਤਰਤਾ ਆ ਗਈ, ਜੀਵਨ ਵਿੱਚ ਵਿਵੇਕ ਬੁੱਧੀ ਆ ਗਈ, ਚੰਗੇ ਮਾੜੇ ਦੀ ਪਰਖ ਆ ਗਈ, ਇਹਨੂੰ ਧਰਮ ਕਹਿੰਦੇ ਆ। ਚੰਗਾ ਮਾੜਾ ਪਰਖਣਾ, ਫਿਰ ਚੰਗਾ ਕੰਮ ਕਰਨਾ, ਮਾੜਾ ਛੱਡ ਦੇਣਾ, ਇਹਨੂੰ ਧਰਮੀ ਕਹਿੰਦੇ ਆ। ਚੰਗੇ ਮਾੜੇ ਦੀ ਪਰਖ ਨਹੀਂ ਹੈ, ਅਸੀਂ ਮਤਲਬ ਕਰ ਦੇਣਾ ਜਿਹੜੀ ਸਾਡੇ ਸੁੱਖ ਵਾਸਤੇ, ਜੋ ਸਾਨੂੰ ਸੁੱਖ ਦਿੰਦਾ ਉਹੀ ਕਰਨਾ, ਭਾਵੇਂ ਮਾੜਾ ਹੀ ਹੋਵੇ। ਮਹਾਰਾਜ ਕਹਿੰਦੇ ਇਹ ਧਰਮੀ ਜੀਵਨ ਦੀ ਨਿਸ਼ਾਨੀ ਹੈ। ਸੋ ਗੁਰੂ ਪਿਆਰੇ, ਜਦੋਂ ਅਸੀਂ ਧਰਮੀ ਹੋ ਜਾਂਦੇ, ਸਾਨੂੰ ਪਰਮਾਤਮਾ ਦੀ ਸੋਝੀ ਆ ਜਾਂਦੀ ਹੈ, ਗਿਆਨ ਹੋ ਜਾਂਦਾ, ਵਿਵੇਕ ਬੁੱਧੀ, ਫਿਰ ਉਹਨੂੰ ਕਿਸੇ ਦਾ ਆਸਰਾ ਨਹੀਂ ਤੱਕਦਾ। ਉਹ ਕਹਿੰਦਾ ਰੁੱਖੀ ਮਿੱਸੀ ਪਰਮਾਤਮਾ ਸਾਨੂੰ ਜ਼ਰੂਰ ਦਊਗਾ, ਭਰੋਸਾ ਜਾ ਕੇ ਹਿਰਦੇ ਵਿਸ਼ਵਾਸ ਪ੍ਰਭਾਇਆ ਤਤ ਗਿਆਨ ਤਿਸ ਮਨ। ਪਰਮਾਤਮਾ ਸਾਨੂੰ ਰੁੱਖੀ ਮਿੱਸੀ ਜ਼ਰੂਰ ਦਊਗਾ, ਕਿਉਂਕਿ ਅਸੀਂ ਉਹਦੇ ਬੱਚੇ ਹਾਂ, ਉਹਦੇ ਪੁੱਤ ਹਾਂ, ਉਹ ਸਾਨੂੰ ਕਦੇ ਭੁੱਖਾ ਨਹੀਂ ਰੱਖੂਗਾ। ਧਰਮੀ ਜੀਵਨ ਦੀ ਨਿਸ਼ਾਨੀ, ਉਹ ਕਦੇ ਵੀ ਕਿਸੇ ਨਾਲ ਫਿਰ ਧੋਖਾਬਾਜ਼ੀ ਨਹੀਂ ਕਰੂਗਾ, ਕਿਸੇ ਦਾ ਮਾੜਾ ਨਹੀਂ ਸੋਚੂਗਾ, ਸਾਰਿਆਂ ਦਾ ਭਲਾ ਹੀ ਸੋਚੂਗਾ, ਆਪਣੇ ਫਰਜ਼ ਨਿਭਾਊਗਾ। ਠੀਕ ਹੈ ਜੀ, ਉਹਨੇ ਇਹ ਨਹੀਂ ਸੋਚਣਾ ਮੈਨੂੰ ਕੋਈ ਮੇਰੀ ਸੇਵਾ ਕਰੂਗਾ ਨਹੀਂ, ਉਹਨੇ ਆਪਣੇ ਫਰਜ਼ ਨਿਭਾ ਦੇਣਾ, ਕਰੇ ਨਾ ਕਰੇ, ਪਰਮਾਤਮਾ ਨੇ ਸੇਵਾ ਕਰਨੀ। ਸਿਮਰਨ ਬੰਦਗੀ ਕਰੋ, ਨਾਮ ਜਪੋ, ਸੱਚੇ ਪਾਤਸ਼ਾਹ ਕਿਰਪਾ ਕਰ ਦੇਣਗੇ। ਸੋ ਗੁਰਮੁਖ ਪਿਆਰਿਓ, ਅਸੀਂ ਗੁਰਦੁਆਰੇ, ਮੰਦਰ, ਮਸਜਿਦ ਵਿੱਚ ਜਾ ਕੇ ਉੱਥੋਂ ਕੁਝ ਸਿੱਖਣਾ ਹੁੰਦਾ ਹੈ। ਅਸੀਂ ਧਰਮੀ ਬਣਨਾ ਹੁੰਦਾ, ਪਵਿੱਤਰ ਬਣਨਾ ਹੁੰਦਾ, ਸ਼ੁੱਧ ਬਣਨਾ ਹੁੰਦਾ, ਅਸੀਂ ਫਰਜ਼ ਨਿਭਾਉਣ ਵਾਲੇ ਬਣਨਾ ਹੁੰਦਾ ਹੈ, ਆਪੋ ਧਾਪੀ ਕਰਨ ਵਾਲੇ ਨਹੀਂ ਬਣਨਾ।